ਜਗਰਾਉਂ ਦੇ ਪਿੰਡ ਤਰਫ ਕੋਟਲੀ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ, ਜਦੋਂ ਅਮਰੀਕਾ ਤੋਂ ਆਏ NRI ਦੀ 31 ਕਿੱਲੇ ਦੀ ਜ਼ਮੀਨ ਵਿੱਚ ਕਣਕ ਵੱਢਣ ਸਮੇਂ ਤਾੜ-ਤਾੜ ਗੋਲੀਆਂ ਚੱਲਣ ਲੱਗ ਪਈਆਂ, ਜਿਸ ਦੇ ਚੱਲਦੇ ਇੱਕ ਵਿਅਕਤੀ ਦੇ ਢਿੱਡ ਵਿੱਚ ਗੋਲੀ ਵੱਜੀ, ਜੋ ਉਸ ਦੇ ਆਰ-ਪਾਰ ਹੋ ਗਈ ਹੈ। ਉਸ ਨੂੰ ਇਲਾਜ ਲਈ ਲੁਧਿਆਣੇ ਦੇ CMC ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਨੇ ਇਸ ਮਾਮਲੇ ਵਿੱਚ ਜਿੱਥੇ ਦੋ ਬੰਦਿਆਂ ਨੂੰ ਕਾਬੂ ਕੀਤਾ, ਉੱਥੇ ਹੀ ਸੱਤ ਬੰਦਿਆਂ ਸਮੇਤ ਅੱਠ ਹੋਰ ਅਣਪਛਾਤੇ ਵਿਅਕਤੀਆਂ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਦੇ ਨਾਲ ਹੀ ਜਗਰਾਉਂ ਪ੍ਰਸ਼ਾਸਨ ਨੇ ਹੁਣ ਜਾਅਲੀ ਜ਼ਮੀਨ ਦੀ ਹੋਈ ਰਜਿਸਟਰੀ ਵਾਲੇ 16 ਕਿੱਲਿਆਂ ਵਿੱਚ ਧਾਰਾ 145 ਲਗਾ ਕੇ ਤਹਿਸੀਲਦਾਰ ਦੀ ਡਿਊਟੀ ਲਗਾ ਦਿੱਤੀ, ਤਾਂ ਜੋ ਅੱਗੇ ਤੋਂ ਕਿਸੇ ਵੀ ਤਰ੍ਹਾਂ ਦੀ ਲੜਾਈ ਝਗੜੇ ਤੋਂ ਬਚਾਅ ਹੋ ਸਕੇ। ਆਓ ਦੇਖਦੇ ਹਾਂ ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਇਹ ਖਾਸ ਰਿਪੋਰਟ।
ਇਹ ਹੋਇਆ ਐਂ ਆ ਜੀ, ਸਾਡੀ ਇੱਥੇ ਮੈਂ USA ਤੋਂ ਆਇਆ, ਕੈਲੀਫੋਰਨੀਆ ਤੋਂ, ਤੇ ਮੇਰੀ ਇੱਥੇ 31.5 ਕਿੱਲੇ ਜ਼ਮੀਨ ਆ, ਜਿਹਦੇ ਚੋਂ 5.75 ਕਿੱਲੇ ਦੀ ਜਾਅਲੀ ਰਜਿਸਟਰੀ ਹੋ ਗਈ ਆ, ਜਾਅਲੀ ਮੁਖਤਿਆਰਨਾਮਾ ਬਣਾ ਕੇ। ਹੁਣ ਚੱਕਰ ਇਹ ਕੀ ਆ ਵੀ ਇੱਕ ਦਿਨ ਇਹ ਅੱਗੇ ਆ ਗਏ ਸੀਗੇ ਵੱਢਣ, ਉਦੋਂ ਮੈਨੂੰ ਪਤਾ ਲੱਗਿਆ, ਕਿਸੇ ਨੇ ਫੋਨ ਕਰਤਾ, ਕੱਚੀ ਸੀ ਕਣਕ, ਤੇ ਮੈਂ ਪੁਲਿਸ ਪਾਰਟੀ ਨੂੰ ਫੋਨ ਕੀਤਾ, 112 ਤੇ ਕੀਤਾ। ਚਲੋ ਉਦੋਂ ਉਹਨਾਂ ਨੇ ਆ ਕੇ ਰੋਕਤਾ, ਪਰ ਫਿਰ ਵੀ ਉਦੋਂ ਨੇ 6 ਕਿੱਲੇ ਵੱਢ ਕੇ ਲੈ ਗਏ। ਹੁਣ ਅਸੀਂ ਪੁਲਿਸ ਨੂੰ ਕਹਿੰਦੇ ਆ ਵੀ ਇਹ ਜਿਹੜਾ 6 ਕਿੱਲੇ ਵੱਢ ਕੇ ਲੈ ਕੇ ਗਏ ਆ, ਉਹ ਵੀ ਉਸ ਜ਼ਮੀਨ ਚੋਂ ਵੱਢ ਕੇ ਲੈ ਕੇ ਗਏ ਆ, ਮੁਨੱਬਰਪੁਰੇ ਚੋਂ, ਜਿਹਦੀ ਉਹ ਜਾਅਲੀ ਰਜਿਸਟਰੀ ਵੀ ਨਹੀਂ ਹੋਈ। ਮੈਂ ਉਸ ਦਿਨ ਵੀ ਕਿਹਾ ਵੀ ਇਹਨਾਂ ਤੇ ਜਿਹੜਾ ਹੈਗਾ ਬਣਦੇ ਆ ਪਰਚਾ ਦਰਜ ਕੀਤਾ ਜਾਵੇ। ਹੁਣ ਕੱਲ੍ਹ ਦੀ ਗੱਲ ਆ, ਸਾਨੂੰ ਫੇਰ ਪਤਾ ਲੱਗਿਆ ਵੀ ਇਹ ਆ ਰਹੇ ਨੇ ਵੱਢਣ ਕਣਕ, ਤੇ ਅਸੀਂ ਇੱਥੇ ਆਏ ਤੇ ਜਦੋਂ ਇਹਨਾਂ ਨੇ ਤਾਬੜਤੋੜ ਸਾਡੇ ਤੇ ਗੋਲੀਆਂ ਸ਼ੁਰੂ ਕਰਤੀਆਂ। ਕੰਬਾਈਨ ਇਹਨਾਂ ਦੀ ਹਜੇ ਆਈ ਨਹੀਂ ਸੀ, ਦੋ ਟਰਾਲੀਆਂ ਸੀ, ਤਿੰਨ ਚਾਰ ਕਾਰਾਂ ਸੀਗੀਆਂ ਇਹਨਾਂ ਦੀਆਂ, ਤੇ ਉਹ ਸਾਡੇ ਇੱਕ ਬੰਦੇ ਦੇ ਗੋਲੀ ਆਰ ਪਾਰ ਹੋ ਗਈ ਤੇ ਉਹ ਜਾਣੀ ਉਹਦੀ ਹਾਲਤ ਬਹੁਤ ਨਾਜ਼ੁਕ ਆ। ਚਲੋ ਅਸੀਂ ਪੁਲਿਸ ਪਾਰਟੀ ਨੂੰ ਫੋਨ ਕੀਤਾ, 112 ਤੇ ਕਾਲ ਕੀਤੀ, ਪੁਲਿਸ ਪਾਰਟੀ ਆਈ ਮੌਕੇ ਨੂੰ ਦੇਖ ਕੇ ਨਹੀਂ ਫਿਰ, ਕਿਉਂਕਿ ਉਹ ਸਾਡਾ ਬੰਦਾ ਇੰਜਰਡ ਹੋ ਗਿਆ ਸੀਗਾ, ਉਹਨੂੰ ਅਸੀਂ ਲੈ ਕੇ ਗਏ ਹਸਪੀਟਲ। ਪਹਿਲੋਂ ਜਗਰਾਉਂ ਲੈ ਕੇ ਗਏ, ਜਗਰਾਉਂ ਨੇ ਰੈਫਰ ਕਰਤਾ, ਫਿਰ ਅਸੀਂ ਉਹ CMC ਉਹਦੀ ਸਰਜਰੀ ਕਰਾਈ ਸਵੇਰੇ ਕੱਲ੍ਹ। ਫਿਰ ਇਹ ਪੁਲਿਸ ਪਾਰਟੀ ਨੂੰ ਦੇਖ ਕੇ ਭੱਜ ਗਏ, ਇੱਕ ਦੋ ਗੱਡੀਆਂ ਤਾਂ ਲੈ ਗਏ, ਇਹ ਬੰਦੇ ਵੀ ਭੱਜ ਗਏ ਕੁਛ, ਚਾਰ ਕੁ ਬੰਦੇ ਮੈਂ ਕਹਿੰਦਾ ਪੁਲਿਸ ਨੇ ਫੜੇ ਆ। ਆਹ ਦੋ ਗੱਡੀਆਂ ਇਹਨਾਂ ਦੀਆਂ ਹੈਗੀਆਂ ਇੱਥੇ ਤੇ ਦੋ ਟਰੈਕਟਰ ਆ, ਇੱਕ ਟਰਾਲੀ ਆ। ਇਹ ਸਮਾਨ ਛੱਡ ਕੇ ਇੱਥੇ ਭੱਜ ਗਏ। ਚਲੋ
ਹੁਣ ਵੀ ਤੁਹਾਨੂੰ ਆਪਦੀ ਜਾਨ ਮਾਲ ਦਾ ਖਤਰਾ ਹੈਗਾ?
ਸਾਨੂੰ ਜੀ ਪੂਰਾ ਜਾਨ ਮਾਲ ਦਾ ਹੈਗਾ ਖਤਰਾ, ਧਮਕੀਆਂ ਦਿੰਦੇ ਆ। ਬਾਕੀ ਸਰਕਾਰ ਆ, ਸਰਕਾਰ ਉਹਨਾਂ ਦਾ ਪੱਖ ਪੂਰ ਰਹੀ ਆ।
ਸੀਐਮ ਆਫਿਸ 'ਚੋਂ ਫੋਨ ਆਉਂਦੇ ਨੇ। ਹੁਣ NRI ਨਾਲ ਕੋਈ ਵਾਧਾ ਇਨਸਾਫ ਨਹੀਂ ਹੋ ਰਿਹਾ, ਜਿਵੇਂ ਕਹਿੰਦੇ ਆ ਨਾ NRI ਨਾਲ ਇਨਸਾਫ ਕਰਾਂਗੇ, ਆਹ ਕਰਾਂਗੇ, ਸਰਕਾਰਾਂ ਕਰਦੀਆਂ ਕੁਛ ਨਹੀਂ।
ਕੀ ਮੰਗ ਕਰਦੇ ਜੀ ਆਪਾਂ ਹੁਣ?
ਮੰਗ ਤਾਂ ਇਹੀ ਕਰਦੇ ਆ ਜੀ, ਸਾਰਾ ਕੁਝ ਗਲਤ ਹੋਇਆ ਸਾਰਾ ਕੁਝ, ਕੋਈ ਸਾਨੂੰ ਇਨਸਾਫ ਦਿੱਤਾ ਜਾਵੇ, ਜਿਹੜਾ ਸਾਡਾ ਬਣਦਾ ਹੱਕ ਸਾਨੂੰ ਦਿੱਤਾ ਜਾਵੇ। ਹੁਣ 6 ਮਹੀਨੇ ਤੋਂ ਮੈਂ ਖੱਜਲ ਖੁਆਰ ਹੋ ਰਿਹਾ ਇੱਥੇ। ਆ ਹੁਣ ਦੂਜੀ ਪਾਰਟੀ ਆ, ਕਿਤੇ ਕਹਿੰਦੇ ਸਾਡਾ ਕਬਜ਼ਾ ਜੀ, ਕਿਤੇ ਗਲਤ ਫੋਟੋਆਂ ਦਿਖਾ ਕੇ। ਹੁਣ ਇੱਥੇ ਫਾਰਮ ਆ, ਅਸੀਂ ਸਦਾ ਤਾਂ ਇੱਥੇ ਬੈਠੇ ਨਹੀਂ ਰਹਿੰਦੇ। ਹੁਣ ਤੁਸੀਂ ਆ ਕੇ ਇੱਥੇ ਚਾਰ ਫੋਟੋਆਂ ਖਿੱਚ ਕੇ ਲੈ ਜਾਓ, ਉਹਦੇ ਨਾਲ ਕਬਜ਼ਾ ਥੋੜ੍ਹੀ ਹੁੰਦਾ। ਸਾਰਾ ਕੁਝ ਮੇਰੇ ਨਾਮ ਆ। ਜਿਹੜੀ ਰਜਿਸਟਰੀ ਹੋਈ ਸੀ ਜਿਹੜੀ ਜ਼ਮੀਨ ਦੀ ਜਾਲੀ, ਉਹਦੇ ਵੀ ਇੰਤਕਾਲ ਤੋੜਤੇ ਆ। 4/4 ਨੂੰ ਐਸਡੀਐਮ ਸਾਹਿਬ ਨੇ ਉਹ ਇੰਤਕਾਲ ਰੱਦ ਕਰਤੇ ਜਿਹੜੇ ਤਹਿਸੀਲਦਾਰ ਨੇ ਕੀਤਾ ਸੀ। ਜਦੋਂ ਹੁਣ ਇੰਤਕਾਲ ਹੀ ਰੱਦ ਹੋ ਗਿਆ, ਸਮਝ ਲਓ ਰਜਿਸਟਰੀਆਂ ਵੀ ਰੱਦ ਆ, ਸਾਰਾ ਕੁਝ ਰੱਦ ਆ। ਪਤਾ ਨਹੀਂ ਸਰਕਾਰ ਕੀ ਕਰ ਰਹੀ ਆ, ਉਹ ਫੇਰ ਵਾਰ-ਵਾਰ ਸਾਨੂੰ ਉਹ ਪਾਰਟੀ ਤੰਗ ਕਰ ਰਹੀ ਆ। ਗੁੰਡਾ ਟਾਈਪ ਪਾਰਟੀ ਆ, ਕ੍ਰਿਮੀਨਲ ਮਾਈਂਡਡ ਆ ਸਾਰੇ, ਗੈਂਗਸਟਰ ਹੈਗੇ ਆ ਉਹ ਬਣੇ ਹੋਏ, ਲੈਂਡ ਮਾਫੀਆ ਵਾ। ਬਸ ਇਹੀ ਗੱਲ ਆ।
ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਈ?
ਨਾ ਜੀ, ਸੁਣਵਾਈ ਨਹੀਂ ਹੋ ਰਹੀ ਸਾਡੀ। ਆ ਹੁਣ ਤੁਸੀਂ ਦੇਖ ਲਓ, ਆ ਖੇਤ ਆ ਚਾਰੇ ਪਾਸੇ ਦੇਖ ਲਓ, ਆ ਬੰਦੇ ਦੇਖ ਲਓ, ਘਰ ਦੇ ਵਿੱਚ ਖੜੇ ਆ। ਉਹ ਫੇਰ ਕਹਿੰਦੇ ਸਾਡਾ ਕਬਜ਼ਾ, ਸਾਡਾ ਕਬਜ਼ਾ, ਆਇਆ ਜਿਉਂ ਵੀ ਐ ਕਬਜ਼ੇ ਹੁੰਦੇ ਹੁੰਦੇ ਆ।
ਠੀਕ। ਪਿੰਡ ਤਰਫ ਕੋਟਲੀ ਆਏ ਹੋ, ਇੱਥੇ ਬਕਾਇਦਾ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੋਇਆ ਤੇ ਮੌਕੇ ਤੇ ਹੁਣ ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ ਸਰ?
ਇਸ ਤਰ੍ਹਾਂ ਆ, ਮੈਂ ਕੱਲ ਸ਼ਾਮ ਨੂੰ ਹੀ ਜੁਆਇਨ ਕੀਤਾ ਆਫਟਰਨੂਨ ਬਤੌਰ ਤਹਿਸੀਲਦਾਰ ਜਗਰਾਉਂ, ਤੇ ਅੱਜ ਸਵੇਰੇ ਮੈਨੂੰ ਹੁਕਮ ਮਿਲੇ ਐਸਡੀਐਮ ਸਾਹਿਬ ਦੇ ਵੀ ਤੁਹਾਨੂੰ ਰਿਸੀਵਰ ਲਗਾ ਦਿੱਤਾ ਗਿਆ। ਕੱਲ ਰਾਤ ਨੂੰ ਲਾਇਆ, ਜਿਸ ਟਾਈਮ ਵੀ ਉਹਨਾਂ ਨੇ ਆਰਡਰ ਕੀਤੇ ਆ, ਜਿੱਲੇ ਉਹਨਾਂ ਨੂੰ ਮਾਮਲਾ ਉਹਨਾਂ ਦੇ ਧਿਆਨ 'ਚ ਆਇਆ, ਉਹਨਾਂ ਨੇ ਇੱਥੇ ਰਿਸੀਵਰ ਨਿਯੁਕਤ ਕਰਤਾ। ਤੇ ਮੈਨੂੰ ਇੱਥੇ ਮੈਂ ਮੌਕੇ ਤੇ ਵਿਜ਼ਿਟ ਕਰਨ ਆਇਆ ਵਾਂ ਤੇ ਆ ਕੇ ਦੇਖਿਆ ਵੀ ਦੋਵਾਂ ਪਾਰਟੀਆਂ ਦਾ ਜਿਹੜਾ ਝਗੜਾ ਵਾ, ਉਹਦੇ ਸਬੰਧ ਵਿੱਚ ਜਿਹੜੀ ਇੱਥੇ ਫਸਲ ਸੀ, ਫਸਲ ਤਾਂ ਪਹਿਲੇ ਹੈ ਨਹੀਂ ਕੋਈ ਵੀ, ਹੁਣ ਵੱਢ ਲਈ ਗਈ ਹੈ। ਤੇ ਜਿਹੜੀ ਬਾਕੀ ਇਹਨਾਂ ਨੂੰ ਹਦਾਇਤ ਕਰ ਦਿੱਤੀ ਹੈ ਵੀ ਹੁਣ ਇੱਥੇ ਮੈਨੂੰ ਰਿਸੀਵਰ ਲਗਾਇਆ ਗਿਆ ਵਾ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਕਾਰਵਾਈ ਕੋਈ ਪਾਰਟੀ ਆਪਣੇ ਤੌਰ ਤੇ ਨਹੀਂ ਕਰੂਗੀ। ਹੁਣ ਇਹ ਸਰਕਾਰ ਦੇ ਕਰਕੇ ਮੈਨੂੰ ਇੱਥੇ ਦਾ ਅਖਤਿਆਰ ਦਿੱਤਾ ਗਿਆ ਵਾ, ਕੋਈ ਵੀ ਕਿਸੇ ਕਿਸਮ ਦੀ ਇੱਥੇ ਕੋਈ ਐਕਟੀਵਿਟੀ ਕੋਈ ਹਿਲਜੁਲ ਨਹੀਂ।
ਇਹ ਸਾਰਾ ਕੰਮ ਲੜਾਈ ਝਗੜੇ ਤੋਂ ਬਚਾਉਣ ਲਈ ਹੈ ਜੀ?
ਹਾਂ, ਲੜਾਈ ਝਗੜਾ ਬਚਾਉਣ ਲਈ ਆ ਵੀ ਦੋਨਾਂ ਪਾਰਟੀਆਂ ਜੋ ਜਿੰਦੇ ਹੱਕ ਵਿੱਚ ਵੀ ਫੈਸਲਾ ਹੋਊਗਾ, ਉਹਦੇ ਹੱਕ ਵਿੱਚ ਜਿਹੜੇ ਆ ਉਹ ਉਹਦੇ ਹੱਕ ਹਕੂਕ ਪੂਰੇ ਕੀਤੇ ਜਾਣਗੇ ਬਾਅਦ ਚੋਂ।
ਤੇ ਸਰ, ਇਹ ਮਤਲਬ ਹੁਣ ਇੱਥੇ 31 ਕਿੱਲੇ ਦਾ ਰੌਲਾ ਹੈ ਜੀ, ਇਹਦੇ ਚ ਮਤਲਬ ਜਿਹੜਾ ਤੁਹਾਨੂੰ ਰਿਸੀਵਰ ਲਗਾਇਆ ਗਿਆ ਸਾਰੇ 31 ਕਿੱਲਿਆਂ ਤੇ ਜਾਂ ਮਤਲਬ ਜਿਨ੍ਹਾਂ ਦਾ ਜਾਲੀ ਰਜਿਸਟਰੀ ਦਾ ਕੋਈ ਰੌਲਾ ਉਹਦੇ ਚ?
ਨਹੀਂ ਨਹੀਂ, ਮੈਨੂੰ ਨਹੀਂ ਨਹੀਂ, 15.5 ਏਕੜ ਦਾ ਜਾਲੀ ਰਜਿਸਟਰੀ ਦਾ ਨਹੀਂ ਮੈਨੂੰ ਪਤਾ, ਮੈਨੂੰ ਤਾਂ ਰਿਸੀਵਰ ਲਾਉਣ ਬਾਰੇ ਪਤਾ ਵਾ ਵੀ 15.5 ਕਿੱਲੇ ਜਿਹੜੀ ਮੌਜੂਦਾ ਜ਼ਮੀਨ ਆ ਇਹ ਕਰੀਬ ਜੋ ਉਹਦੇ ਵਿੱਚ ਮੈਨੂੰ ਵਿੱਚ ਹੀ ਮੈਂ ਇੱਥੇ ਆਇਆ ਸੀ ਹੁਣ ਵਿਜ਼ਿਟ ਕਰਨ ਲਈ।
ਮਤਲਬ ਜਿਹੜੇ 15.5 ਕਿੱਲੇ ਹੈਗੇ ਆ, ਉਹਨਾਂ ਦਾ ਤੁਹਾਨੂੰ ਰਿਸੀਵਰ ਲਾਇਆ ਗਿਆ ਜੀ, ਬਾਕੀ ਜਿਹੜੀ ਜ਼ਮੀਨ ਤੇ ਆਪ ਹੀ ਮਾਲਕ ਹੈਗੇ ਆ?
ਹਾਂਜੀ ਹਾਂਜੀ।
ਠੀਕ ਹੈ। ਹੀਰਾ ਸਿੰਘ ਜੀ, ਇਸ ਟਾਈਮ ਜਿੱਥੇ ਮੌਕੇ ਤੇ ਖੜੇ ਹੋ, ਇੱਥੇ ਗੋਲੀ ਚੱਲੀ ਆ, ਕਾਰਨ ਕੀ ਹੋਇਆ ਗੋਲੀ ਚੱਲਣ ਦੀ ਲੈ ਕੇ? ਕਿ ਕੋਈ ਬੰਦੇ ਜ਼ਖਮੀ ਹੋਏ ਆ?
ਅੱਛਾ, ਇੱਥੇ ਇੱਕ ਜ਼ਮੀਨੀ ਵਿਵਾਦ ਸੀਗਾ ਜੀ, ਪਹਿਲਾਂ ਤੋਂ ਚੱਲ ਰਿਹਾ ਸੀ, ਜਿਸ ਦੇ ਅਕੋਰਡਿੰਗ ਪੁਲਿਸ ਵਿਭਾਗ ਵੱਲੋਂ ਪਹਿਲਾਂ ਹੀ 145 ਦਾ ਕਲੰਦਰਾ ਮਾਨਯੋਗ ਆਪਣੇ ਐਸਡੀਐਮ ਸਾਹਿਬ ਦੀ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀਗਾ ਜੀ। ਤੇ ਕੱਲ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕੋਈ ਗੋਲੀ ਚੱਲੀ ਹੈ, ਮੌਕੇ ਤੇ ਪਹੁੰਚ ਕੇ ਸਾਡੇ ASI Sukhmandar Singh ਨੇ ਮਨਦੀਪ ਸਿੰਘ ਦਾ ਬਿਆਨ ਲਿਖ ਕੇ ਕਾਰਵਾਈ ਅਮਲ ਵਿੱਚ ਲਿਆਂਦੀ, ਜਿਹਦੇ ਤਹਿਤ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾਊਗਾ ਤੇ ਜਿਹੜੇ ਬਾਕੀ ਰਹਿੰਦੇ ਨੇ ਉਹਨਾਂ ਨੂੰ ਜਲਦ ਤੋਂ ਜਲਦ ਉਕਤ ਮੁਕੱਦਮੇ ਵਿੱਚ ਗ੍ਰਿਫਤਾਰ ਕਰਕੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊ।
ਹੋਰ ਕਿੰਨੇ ਬੰਦਿਆਂ ਤੇ ਮਾਮਲਾ ਦਰਜ ਹੋਇਆ ਜੀ?
ਟੋਟਲ 7 ਬੰਦੇ ਨੇ ਜੀ।
ਤੇ ਕੋਈ ਅਣਪਛਾਤੇ ਵੀ ਹੈ?
ਅਣਪਛਾਤੇ ਵੀ ਨੇ ਜੀ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਸੰਬੰਧਿਤ ਤੱਥ ਸਾਹਮਣੇ ਆਏ ਉਹਦੇ ਅਕੋਰਡਿੰਗ ਕਾਰਵਾਈ ਕਰਾਂਗੇ ਜੀ।
ਕੋਈ ਮੈਗਜ਼ੀਨ ਵਗੈਰਾ ਵੀ ਮਿਲੀ ਹੈ?
ਨਹੀਂ, ਅਜੇ ਇਸ ਬਾਰੇ ਤਫਤੀਸ਼ ਜਾਰੀ ਹੈ ਜੀ।
ਤਫਤੀਸ਼ ਜਾਰੀ।
ਜੀ।